ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਅਕਸਰ ਚੋਣਾਂ ਤੋਂ ਪਹਿਲਾਂ ਕਈ ਅਜਿਹੇ ਮੁੱਦੇ ਹੁੰਦੇ ਨੇ ਜਿਹਦਾ ਬੜਾ ਹੋ ਹੱਲਾ ਹੁੰਦਾ, ਸ਼ਾਇਦ ਇਹ ਮੁੱਦੇ ਸਿਆਸੀ ਜਿਹੜਾ ਵੀ ਅੰਕੜੇ ਨੇ ਉਹਨਾਂ ਨੂੰ ਤਬਦੀਲ ਕਰਕੇ ਰੱਖ ਦੇਣਗੇ, ਬਦਲ ਕੇ ਰੱਖ ਦੇਣਗੇ। ਖਾਸ ਕਰਕੇ ਭੀੜਾਂ ਵੱਲੋਂ ਕੀਤੇ ਗਏ KATAL ਹੈ ਜਿਵੇਂ, ਬਿਲਕੁਲ ਹੀ ਕਿਤੇ ਸਾਨੂੰ ਮੁੱਦਾ ਸੁਣਨ ਨੂੰ ਨਹੀਂ ਮਿਲ ਰਿਹਾ।
ਇਹ ਮਿਲਦਾ ਸੁਣਨ ਨੂੰ, ਰਵਾਇਤੀ ਪਾਰਟੀਆਂ ਵੱਲੋਂ ਨਹੀਂ ਮਿਲਦਾ।
ਹੂੰ
ਜਿਹੜੇ ਜਿਹੜੇ ਲੋਕਾਂ ਨੂੰ ਸਮਰਪਿਤ ਲੀਡਰ ਹੈ ਜਾਂ ਜਿਹੜੇ ਚੰਗੇ ਇਨਸਾਨ ਆ, ਉਹ ਇਸ ਮਾਮਲੇ ਨੂੰ ਉਠਾਉਂਦੇ ਹੈ।
ਜੀ
ਭੀੜਤੰਤਰ ਵੱਲੋਂ ਜਿਹੜੇ KATAL ਕੀਤੇ ਗਏ ਹੈ, ਉਹ ਇਹਨਾਂ ਦਿਨਾਂ ਦੇ ਵਿੱਚ ਬਿਹਾਰ ਦੇ ਵਿੱਚ ਕੰਸਟੀਚੁਐਂਸੀ ਹੈ ਬੇਗੂਸਰਾਏ ਉੱਥੇ ਬੜੇ ਜ਼ੋਰ ਸ਼ੋਰ ਦੇ ਨਾਲ ਕਨ੍ਹਈਆ ਕੁਮਾਰ ਵੱਲੋਂ ਉਠਾਏ ਜਾ ਰਹੇ।
ਜੀ,
ਨਾ ਸਿਰਫ ਕਨ੍ਹਈਆ ਕੁਮਾਰ, ਸਗੋਂ ਉਹਦੇ ਨਾਲ ਜਿਹੜੇ ਉਹਦੇ ਵਲੰਟੀਅਰ ਸਾਥੀ ਚੱਲਦੇ ਹੈ, ਉਹਨਾਂ ਵੱਲੋਂ ਨਾਅਰੇ ਵੀ ਲਾਏ ਜਾ ਰਹੇ, ਜਿਹੜੇ ਉਹ ਆਜ਼ਾਦੀ ਦੇ ਨਾਅਰੇ ਲਾਉਂਦੇ, ਅੱਤਵਾਦ ਤੋਂ ਆਜ਼ਾਦੀ, ਭੁੱਖਮਰੀ ਤੋਂ ਆਜ਼ਾਦੀ, ਭੀੜ ਤੰਤਰ ਤੋਂ ਆਜ਼ਾਦੀ, ਘੱਟ ਗਿਣਤੀਆਂ ਦੇ ਖਿਲਾਫ ਜਿਹੜੇ ਹਮਲੇ ਹੁੰਦੇ ਉਹਨਾਂ ਤੋਂ ਆਜ਼ਾਦੀ।
ਹੂੰ ਹੂੰ
ਉਹ ਸਾਰੇ ਮਸਲੇ ਹੈ ਜਿਹੜੇ ਆਮ ਲੋਕਾਂ ਨੂੰ ਜਿੰਨਾ ਜਿਹੜੇ ਮਸਲੇ ਦਰਪੇਸ਼ ਹੈ, ਉਹਨਾਂ ਮਸਲਿਆਂ ਨੂੰ ਲੈ ਕੇ ਉਹ ਗੱਲ ਕਰਦੇ ਲੇਕਿਨ ਜੇ ਨਹੀਂ ਕਰਦੇ ਤਾਂ ਉਹ ਹੈ ਰਵਾਇਤੀ ਪਾਰਟੀਆਂ ਵਾਲੇ।
ਜੀ।
ਭਾਰਤੀ ਜਨਤਾ ਪਾਰਟੀ ਦੀ ਕੇਂਦਰ ਵਿੱਚ ਹਕੂਮਤ ਹੈ, ਉਸ ਹਕੂਮਤ ਦੇ ਹੁੰਦਿਆਂ ਜਿੱਥੇ ਜਿੱਥੇ ਉਹਨਾਂ ਦੀ ਪਾਰਟੀ ਦਾ ਬੋਲਬਾਲਾ ਹੈ, ਉੱਥੇ ਹੀ ਜ਼ਿਆਦਾ ਜਿਹੜੇ ਹੈ ਭੀੜ ਤੰਤਰ ਵੱਲੋਂ KATAL ਕੀਤੇ ਗਏ ਆ। ਔਰ ਜਿਹੜੇ KATAL ਹੈ ਉਹ ਜਾਂ ਜਿਹੜੇ ਹਮਲੇ ਹੋਏ ਕਿਹਨਾਂ ਤੇ, ਉਹ ਘੱਟ ਗਿਣਤੀਆਂ ਤੇ ਹੋਏ। Punjab ਦੇ ਵਿੱਚ ਵੈਸੇ ਜੇ ਆਪਾਂ ਦੇਖੀਏ ਤਾਂ ਸਿੱਖ ਵੀ ਘੱਟ ਗਿਣਤੀ 'ਚ ਹੈ, Punjab ਤੋਂ ਬਾਹਰਲੇ ਸਿੱਖ ਹੈ ਜਿਹੜੇ ਉਹ ਘੱਟ ਗਿਣਤੀ 'ਚ ਹੈ, ਉਹਨਾਂ ਤੇ ਹਮਲੇ ਹੋ ਸਕਦੇ ਆ। ਲੇਕਿਨ ਉਹਨਾਂ ਤੇ ਜਿਹੜਾ ਤਸ਼ੱਦਦ ਉੱਨੀ ਸੌ ਚੁਰਾਸੀ 'ਚ ਹੋਇਆ ਇੰਦਰਾ ਗਾਂਧੀ ਦੇ KATAL ਤੋਂ ਬਾਅਦ, ਹਜ਼ਾਰਾਂ ਦੀ ਤਾਦਾਦ 'ਚ ਬੰਦੇ ਮਾਰੇ ਗਏ ਹੈ, ਉਹਦੀ ਬਦੌਲਤ ਉਹ ਲੋਕ ਜਿਹੜੇ ਹੈਗੇ ਉਹ ਕਿਸੇ ਕਿਸਮ ਦੀ ਇਸ ਕਿਸਮ ਦੀ ਜਿਹੜੀ ਕਸ਼ੀਦਗੀ ਹੈ ਜਾਂ ਜਿਹੜਾ ਟਕਰਾਅ ਹੈ, ਉਹ ਤੋਂ ਪਾਸਾ ਵੱਟਦੇ, ਮੌਕਾ ਦਿੰਦੇ ਨਹੀਂ ਕਿ ਉਹਨਾਂ ਤੇ ਹਮਲੇ ਹੋਣ।
ਜੀ। ਹੂੰ ਜੀ
ਫੇਰ ਵੀ ਗਾਹੇ ਬਗਾਹੇ ਉਹਨਾਂ ਦੇ ਜਿਹੜੀ ਸ਼ਨਾਖਤ ਹੈ, ਕਈ ਵਾਰੀ ਦਸਤਾਰ ਤੇ ਵੀ ਹਮਲਾ ਹੁੰਦਾ ਹੈ, ਜਿਹੜੇ ਉਹਨਾਂ ਦੇ ਧਾਰਮਿਕ ਸਥਾਨ ਉੱਥੇ ਵੀ ਹਮਲੇ ਹੁੰਦੇ ਆ, ਗਾਹੇ ਬਗਾਹੇ।
ਹੂੰ ਹੂੰ
ਟਿੱਪਣੀਆਂ ਬੜੀਆਂ ਖਤਰਨਾਕ ਜਿਹੜੀਆਂ ਹੈ, ਮਜ਼ਾਕੀਆ ਟਿੱਪਣੀਆਂ ਉਹ ਸਿੱਖਾਂ ਦੇ ਪ੍ਰਤੀ ਇਸਤੇਮਾਲ ਕੀਤੀਆਂ ਜਾਂਦੀਆਂ। ਲੇਕਿਨ Punjab ਦੇ ਵਿੱਚ ਸਿੱਖ ਕਿਉਂਕਿ ਬਹੁ ਗਿਣਤੀ ਦੇ ਵਿੱਚ ਹੈ, ਇੱਥੇ ਕੁਛ ਨਹੀਂ ਹੋ ਸਕਦੀ। ਤਰਾਸਦੀ ਜਿਹੜੀ ਹੈਗੀ ਹੈ ਮੁਸਲਮਾਨਾਂ ਦੀ ਸਭ ਤੋਂ ਜਿਹੜੀ ਹੈਗੀ ਤਰਸਯੋਗ ਹੈ, ਉਹਨਾਂ ਨੂੰ ਬੜੀ ਵੱਡੀ ਤਰਾਸਦੀ ਦਾ ਸਾਹਮਣਾ ਕਰਨਾ ਪੈਂਦਾ, ਹਾਲਤ ਉਹਨਾਂ ਦੀ ਤਰਸਯੋਗ ਹੈ।
ਤਰਸਯੋਗ।
ਮੁਸਲਮਾਨ ਕਿਉਂਕਿ ਘੱਟ ਗਿਣਤੀ ਦੇ ਵਿੱਚ ਵੀ ਹੈ ਔਰ ਲਗਭਗ ਸਾਰੇ ਥਾਵਾਂ ਤੇ ਘੱਟ ਗਿਣਤੀ 'ਚ ਹੈ, ਗਰੀਬ ਵੀ ਹੈ, ਅਨਪੜ੍ਹਤਾ ਵੀ ਹੈ ਉਹਨਾਂ ਦੇ ਵਿੱਚ, ਔਰ ਉਹਨਾਂ ਦੇ ਵਿੱਚ ਗੈਰਤ ਵੀ ਹੈ, ਉਹ ਅੜਦੇ ਵੀ ਹੈ।
ਗਰੀਬ ਵੀ ਨੇ, ਅਨਪੜ੍ਹਤਾ ਵੀ
ਜਦੋਂ ਉਹਨਾਂ ਦੀ ਪਛਾਣ ਨੂੰ, ਉਹਨਾਂ ਦੇ ਧਰਮ ਨੂੰ ਲੈ ਕੇ ਕੋਈ ਗੱਲ ਕੀਤੀ ਜਾਂਦੀ ਹੈ ਤਾਂ ਉਹ ਅੜਦੇ ਹੈ, ਟਕਰਾਅ ਹੁੰਦਾ ਹੈ। ਇਸ ਕਰਕੇ ਫਿਰ ਉਹ ਉਹਨਾਂ ਨੂੰ ਜਿਹੜਾ ਹੈਗਾ ਇਕੱਲੇ ਕਹਿਰੇ ਨੂੰ ਟਾਰਗੇਟ ਕੀਤਾ ਜਾਂਦਾ ਹੈ। ਬਹੁਤਾ ਕਿਸ ਮਾਮਲੇ ਤੇ ਕਿ ਤੂੰ ਜੇ ਕੋਈ ਬੰਦਾ ਮੀਟ ਦਾ ਕਾਰੋਬਾਰ ਕਰਦਾ ਹੈ, ਤੂੰ ਬੀਫ ਦਾ ਕਾਰੋਬਾਰ ਕਰਦਾ ਹੈ, ਗਊ ਹੱਤਿਆ ਕਰਦਾ ਹੈ, ਇਸ ਕਿਸਮ ਦੀਆਂ ਗੱਲਾਂ ਕਰਦੇ ਹੈ। ਜਾਂ ਫਿਰ ਇਸ ਗੱਲ ਨੂੰ ਕਿ ਜੇ ਕੋਈ ਬੰਦਾ ਗਊ ਲਈ ਜਾਂਦਾ ਉਹਨੂੰ ਕਹਿਣਾ ਕਿ ਇਹ, ਉਹ ਕਹਿੰਦਾ ਮੈਂ ਦੁੱਧ ਵਾਸਤੇ ਗਊ ਲੈ ਕੇ ਆਇਆ, ਕਹਿੰਦੇ ਨਾ ਅਸੀਂ ਨਹੀਂ ਮੰਨਦੇ, ਦੁੱਧ ਵਾਸਤੇ ਨਹੀਂ, ਤੂੰ ਤਾਂ ਇਹ ਗਊ ਲੈ ਕੇ ਜਿਹੜੀ ਜਾ ਰਿਹਾ ਉਹ ਵੱਢਣ ਵਾਸਤੇ ਲੈ ਕੇ ਜਾ ਰਿਹਾ।
ਜੀ।
ਉਸ ਤਰ੍ਹਾਂ ਦਾ ਵੀ ਉਹਨਾਂ ਤੇ ਤਸ਼ੱਦਦ ਹੁੰਦਾ ਹੈ। ਔਰ ਜੇ ਆਪਾਂ ਦੇਖੀਏ ਜਿਹੜਾ ਬੀਫ ਬਾਹਰਲੇ ਦੇਸ਼ਾਂ ਨੂੰ ਭੇਜਿਆ ਜਾਂਦਾ ਹੈ, ਸਭ ਤੋਂ ਜ਼ਿਆਦਾ ਭਾਰਤ ਦੇ ਵਿੱਚੋਂ ਮੇਰਾ ਖਿਆਲ ਨੰਬਰ ਦੋ ਹੈ ਭਾਰਤ ਦਾ ਦੁਨੀਆ ਦੇ ਵਿੱਚ ਜਿਹੜਾ ਵੀ ਐਕਸਪੋਰਟਰ ਲਾ ਲਓ।
ਜੀ, ਬਿਲਕੁਲ ਵੀ ਪ੍ਰੋਡਿਊਸਰ ਹੈ, ਐਕਸਪੋਰਟਰ ਲਾ ਲਓ,
ਔਰ ਉਹਦੇ ਵਿੱਚ ਜੇ ਦੇਖ ਜਿਹੜੇ ਐਕਸਪੋਰਟ ਕਰਨ ਵਾਲੇ ਲੋਕ ਹੈ ਜਿਨ੍ਹਾਂ ਦੇ ਕਾਰਖਾਨੇ ਲੱਗੇ ਹੈ, ਜੇ ਉਹ ਕਾਰਖਾਨੇ ਵਾਲਿਆਂ ਦੀ ਜਾਤ ਧਰਮ ਦੇਖੀਏ ਤਾਂ ਉਹ ਮੁਹੰਮਦਨ ਹੀ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜਾ ਹੈਗਾ, ਜ਼ਿਆਦਾ ਕੀ ਵੱਡੀ ਬਹੁਗਿਣਤੀ ਜਿਹੜੀ ਹੈ, ਕੰਟਰੋਲ ਹੈ ਜਿਹੜਾ ਇਸ ਬਿਜ਼ਨਸ ਦੇ ਉੱਤੇ, ਉਹ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਲੋਕਾਂ ਦਾ ਹੈ।
ਜੀ,
ਲੇਕਿਨ ਉਹਨਾਂ ਤੇ ਕੋਈ ਨਹੀਂ, ਗਰੀਬ ਗੁਰਬੇ ਦੇ ਉੱਤੇ ਇਸ ਤਰ੍ਹਾਂ ਹੁੰਦਾ। ਪਹਿਲੂ ਖਾਨ ਦੀ ਗੱਲ ਕਰ ਲਈਏ ਆਪਾਂ, ਅਖਲਾਕ ਦੀ ਗੱਲ ਕਰ ਲਈਏ, ਉਹਨਾਂ ਤੇ ਬੜਾ ਕੁਛ ਹੋਇਆ। ਲੇਕਿਨ ਮੈਂ ਇੱਕ ਹੋਰ ਤਰ੍ਹਾਂ ਦੀ ਵੀ ਸਮਝ, ਪੋਲੀਟੀਕਲ ਪਾਰਟੀਆਂ ਵੀ, ਸਾਡੇ ਲੋਕਾਂ ਦੀ ਮੈਮਰੀ ਵੀ ਬੜੀ ਸ਼ਾਰਟ ਹੈ, ਸਾਡੀ ਯਾਦ ਸ਼ਕਤੀ ਜਿਹੜੀ ਹੈਗੀ ਹੈ ਬਹੁਤ ਘੱਟ ਹੈ।
ਜੀ,
ਜਦੋਂ ਇਹੋ ਜਿਹੀ ਗੱਲ ਹੁੰਦੀ ਹੈ ਅਸੀਂ ਉਦੋਂ ਅੱਗ ਬਬੂਲਾ ਹੁੰਦੇ ਹਾਂ, ਫਿਰ ਬਾਅਦ ਦੇ ਵਿੱਚ ਸਾਡਾ ਕਰੈਕਟਰ ਹੀ ਇਹੋ ਜਿਹਾ ਕਿ ਅਸੀਂ ਦੁੱਧ ਦੇ ਉਬਾਲੇ ਨੂੰ ਖੜੇ ਹੁੰਦੇ ਹਾਂ ਤੇ ਮਾੜਾ ਜਿਹਾ ਥੱਲੇ ਉਬਾਲਣ ਘੱਟ ਜੇ, ਹੀਟ ਘੱਟ ਜੇ, ਤੇ ਫਿਰ ਬਹਿ ਵੀ ਅਸੀਂ ਉਵੇਂ ਹੀ ਜਾਂਦੇ ਹਾਂ।
ਹੂੰ ਹੂੰ ਜੀ
ਇਸ ਤਰ੍ਹਾਂ ਮੈਂ ਇੱਥੇ ਮੈਂ ਗੱਲ ਕਰਨੀ ਚਾਹੂੰਗਾ ਕਿ ਜਿੱਥੇ ਧਰਮ ਨਾਲ ਗੱਲ ਜੁੜ ਜਾਂਦੀ ਹੈ ਜਾਂ ਮਤਲਬ ਹੈ ਕਿਸ ਧਾਰਮਿਕ ਗ੍ਰੰਥ ਦੇ ਸਤਿਕਾਰ ਦੀ ਗੱਲ ਜੁੜ ਜਾਂਦੀ ਹੈ।
ਜੀ,
ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਦਾ ਸਿਲਸਿਲਾ ਸ਼ੁਰੂ ਹੋਇਆ ਸੀ ਔਰ ਉਹਦਾ ਸਿਖਰ ਸੀ ਬਰਗਾੜੀ, ਜਦੋਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਏ, ਉਹਦਾ ਜਦੋਂ ਪ੍ਰੋਟੈਸਟ ਹੋ ਰਿਹਾ ਸੀ, ਲਾਠੀ ਚਾਰਜ ਹੋਇਆ ਵਗੈਰਾ ਵਗੈਰਾ, ਉਹ ਤਾਂ ਹੋਇਆ ਹੀ ਹੋਇਆ।
ਜੀ ਜੀ ਹੂੰ ਹੂੰ
ਬਹਿਬਲ ਕਲਾਂ ਦੇ ਵਿੱਚ ਦੋ ਬੰਦਿਆਂ ਦਾ ਪੁਲਿਸ ਦੀਆਂ ਗੋਲੀਆਂ ਨਾਲ ਮਾਰਿਆ ਜਾਣਾ ਉਹਦਾ ਸਿਖਰ ਸੀ।
ਜੀ,
ਤੇ ਅੱਜ ਤੱਕ ਤੁਸੀਂ ਦੇਖ ਲਓ, ਚਾਰ ਸਾਲ ਦੇ ਕਰੀਬ ਸਮਾਂ ਹੋ ਗਿਆ, ਅੱਜ ਤੱਕ ਲੋਕ ਉਹਨੂੰ ਭੁੱਲੇ ਨਹੀਂ।
ਭੁੱਲੇ ਨਹੀਂ।
ਔਰ ਜਿਹੜੀ ਉਸ ਵੇਲੇ ਦੀ ਸਰਕਾਰ ਸੀ, ਅਕਾਲੀ ਸਰਕਾਰ, ਉਹਨਾਂ ਨੂੰ ਜਿਹੜੇ ਲਾਲੇ ਪਏ ਹੋਏ ਹੈ। ਹਾਲਤ ਤੁਸੀਂ ਦੇਖ ਲਓ ਵੀ ਅੱਜ ਕੀਤਾ ਐਲਾਨ, ਛੱਬੀ ਤਾਰੀਖ ਨੂੰ ਮੇਰਾ ਖਿਆਲ ਹੈ ਲਾਸਟ ਹੈ ਨੋਮੀਨੇਸ਼ਨ ਪੇਪਰ ਫਾਈਲ ਕਰਨੀ, ਤੇ akali dal ਨੂੰ ਅੱਜ ਐਲਾਨ ਕਰਨਾ ਪਿਆ ਆਪਣੇ ਰਹਿੰਦੇ ਦੋ ਪਰਿਵਾਰਕ ਉਮੀਦਵਾਰਾਂ ਦਾ।
ਹੂੰ ਹੂੰ ਜੀ।
ਬਾਦਲ ਸਾਹਿਬ ਨੂੰ ਕਰਨਾ ਪਿਆ ਕਿ ਸੁਖਬੀਰ ਜੀ ਲੜਨਗੇ ਉੱਥੋਂ ਫਿਰੋਜ਼ਪੁਰ ਤੋਂ ਤੇ ਬੀਬਾ ਜੀ ਲੜਨਗੇ ਬਠਿੰਡਾ ਤੋਂ। ਇਹ ਡਿਲੇ ਜਿਹੜੀ ਹੈ, ਡਿਲੇ ਦਾ ਕਾਰਨ ਹੀ ਸਾਰਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੈ।
ਇਸ
ਸੋ ਜਿਹੜੇ ਮੌਬ ਲਿੰਚਿੰਗ ਹੈ ਜਾਂ ਭੀੜਤੰਤਰ ਵੱਲੋਂ ਕੀਤੇ ਜਾਣ ਵਾਲੇ ਕਤਲ ਹੈ, ਹਿੰਸਾ ਦੀਆਂ ਵਾਰਦਾਤਾਂ ਹੈ, ਇਹ ਨਹੀਂ ਹੋਣੀਆਂ ਚਾਹੀਦੀਆਂ। ਔਰ ਕਿੰਨਾ ਵਧੀਆ ਹੋਵੇ ਜੇ ਚੋਣਾਂ ਦੇ ਵਿੱਚ ਇਹ ਚੀਜ਼ਾਂ ਮੁੱਦਾ ਬਣਨ, ਪਰ ਇਹਨਾਂ ਚੋਣਾਂ ਦੇ ਵਿੱਚ ਮੇਰਾ ਖਿਆਲ ਹੈ ਵੀ ਇੱਧਰ ਸਾਡੇ ਵਾਲੇ ਪਾਸੇ ਤਾਂ ਕੋਈ ਗੱਲ ਹੀ ਨਹੀਂ ਹੈ।
ਜੀ ਜੀ ਹੂੰ ਹੂੰ
ਜੇ ਕੋਈ ਸਟੇਟ ਤੋਂ ਬਾਹਰ ਹੋਵੇ ਜ਼ਰੂਰ, ਕਿਉਂਕਿ ਕਨ੍ਹਈਆ ਕੁਮਾਰ ਇਸ ਵੇਲੇ ਸਭ ਤੋਂ ਜ਼ਿਆਦਾ ਚਰਚਿਤ ਹੈ, ਇਸ ਕਰਕੇ ਆਪਾਂ ਗੱਲ ਕਰ ਲਈ। ਉਹਦੀਆਂ ਜਿਹੜੀਆਂ ਵੀਡੀਓਜ਼ ਵੀ ਆ ਰਹੀਆਂ, ਉਹਦੇ ਬਾਰੇ ਉਹਨੂੰ ਮੀਡੀਆ ਦੀ ਅਟੈਂਸ਼ਨ ਉਹ ਖਿੱਚ ਰਿਹਾ।
ਹੂੰ ਹੂੰ
ਮੀਡੀਆ ਦਾ ਕੋਈ ਨਾ ਕੋਈ ਚੈਨਲ ਜਿਹੜਾ ਹੈਗਾ, ਜਿਹੜਾ ਇਲੈਕਟ੍ਰੋਨਿਕ ਚੈਨਲ ਹੈ, ਉਹ ਕੋਈ ਨਾ ਕੋਈ ਰੋਜ਼ ਉਹਦੀ ਇੰਟਰਵਿਊ ਕਰਦਾ, ਕਵਰੇਜ ਹੁੰਦੀ ਹੈ, ਜਿਹਦੇ ਵਿੱਚੋਂ ਪਤਾ ਲੱਗਦਾ ਕਿ ਹਾਂ ਉੱਥੇ ਇਹ ਇਹ ਇਹਦੀ ਜ਼ਰੂਰ ਮਤਲਬ ਜਿਹੜੀ ਚਰਚਾ ਹੁੰਦੀ ਹੈ।
ਇੰਟਰਵਿਊ ਕਰ ਰਿਹਾ।